ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ 'ਚ। ਦੇਖੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਇੱਕ ਨਾ ਘੰਟੀ ਵਾਲਾ ਬਟਨ ਜ਼ਰੂਰ ਦਬਾਇਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈ ਸੱਸਾਂ ਤੇ ਨੂੰਹਾਂ ਦੇ ਪ੍ਰਤੀ, ਉਹ ਮੈਨੂੰ ਕਿਸੇ ਭੈਣ ਨੇ ਕਮੈਂਟ ਰਾਹੀਂ ਆਪਣੀ ਦਰਦ ਸਟੋਰੀ ਸੁਣਾਈ ਹੈ। ਜਿਹੜੇ ਸਮੇਂ ਤੀਗੇ ਪਹਿਲੇ, ਉਦੋਂ ਦੀ ਔਰਤ ਬਾਰੇ ਜੇ ਆਪਾਂ ਗੱਲ ਕਰਨ ਲੱਗੀਏ ਤਾਂ ਉਹ ਬੜੀਆਂ ਸਟਰੋਂਗ ਤੀਗੀਆਂ, ਉਹਨਾਂ ਨੇ ਚੰਗੀਆਂ ਖੁਰਾਕਾਂ ਖਾਧੀਆਂ ਹੋਈਆਂ ਤੀਆਂ। ਸਾਡੀਆਂ ਮਾਵਾਂ ਦੇ ਟਾਈਮ ਦੀ ਗੱਲ ਕਰਦੀ ਹਾਂ ਮੈਂ, ਬਈ ਉਹਨਾਂ ਨੇ ਚੰਗੀਆਂ ਖੁਰਾਕਾਂ ਖਾਧੀਆਂ ਹੋਈਆਂ ਤੀਆਂ, ਸਭ ਕੁਛ ਹੀ ਜੋ ਵੀ ਆਪਣਾ ਖਾਣਾ ਪੀਣਾ ਹੁੰਦਾ ਹੈ ਸਾਰਾ ਪਿਓਰ ਤੀਗਾ, ਬਿਮਾਰੀਆਂ ਵੀ ਘੱਟ ਤੀਆਂ। ਬੱਚਾ ਜਦੋਂ ਇੱਕ ਔਰਤ ਪ੍ਰੈਗਨੈਂਟ ਹੁੰਦੀ ਹੈ, ਤੁਹਾਨੂੰ ਪਤਾ ਹੈ ਵੀ ਪਹਿਲੇ ਮਹੀਨੇ ਤੋਂ ਲੈ ਕੇ ਬੱਚੇ ਦੇ ਜਨਮ ਤੱਕ ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਦਵਾਈਆਂ ਲੱਗ ਜਾਂਦੀਆਂ ਨੇ, ਡਾਕਟਰੀ ਗੇੜੇ ਬਹੁਤ ਮਾਰਨੇ ਪੈਂਦੇ ਨੇ ਡਾਕਟਰਾਂ ਦੇ ਘਰ। ਉਹ ਕਹਿੰਦੇ ਹੁੰਦੇ ਨੇ ਵੀ ਡਾਕਟਰਾਂ ਦੇ ਘਰ ਬਹੁਤ ਜਾਣਾ ਪੈਂਦਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਛੋਟਾ ਛੋਟਾ ਚੈੱਕਅਪ ਕਰਾਉਣਾ ਹੁੰਦਾ ਹੈ। ਕਦੇ ਬੱਚੇ ਦੀ ਧੜਕਣ ਚੈੱਕ ਕਰਾ ਲਈ, ਕਦੇ ਕੁਛ, ਕਦੇ ਕੁਛ। ਬੱਚੇ ਦਾ ਕਹਿੰਦੇ ਆ ਸਰੀਰ ਵੱਧਦਾ ਫੁੱਲਦਾ, ਬੱਚੇ ਦੀ ਧੜਕਣ, ਸਾਰਾ ਕੁਛ ਸਾਨੂੰ ਚੈੱਕ ਕਰਾਉਣਾ ਪੈਂਦਾ, ਕਿਉਂਕਿ ਅੱਜ ਦੀਆਂ ਜਵਾਕੜੀਆਂ ਦੀ ਉਹ ਖੁਰਾਕ ਨਹੀਂ ਹੈਗੀ ਜਿਹੜੀਆਂ ਪਹਿਲੀਆਂ ਬੀਬੀਆਂ ਨੇ ਖੁਰਾਕਾਂ ਖਾਧੀਆਂ ਹੋਈਆਂ। ਠੀਕ ਹੈ, ਹੁਣ ਜਿਹੜੀਆਂ ਪਹਿਲੀਆਂ ਬੀਬੀਆਂ ਤੀਆਂ ਉਹ ਜਿਹੜਾ ਕੰਮ ਤਾਂ ਸਾਰਾ ਹੱਥੀਂ ਕਰਦੀਆਂ ਤੀਆਂ, ਖੇਤਾਂ 'ਚ ਵੀ ਕੰਮ ਕਰਾਉਂਦੀਆਂ ਤੀਆਂ, ਘਰ ਦਾ ਵੀ ਸਾਰਾ ਕੰਮ ਹੱਥੀਂ ਤਾਂ, ਜਿਵੇਂ ਲਾ ਲਓ ਵੀ ਕੱਪੜੇ ਧੋਣੇ ਆ, ਨਲਕਾ ਗੇੜਨਾ ਹੈ, ਲਿਪ ਲਪਈਆ ਕਰਨਾ ਹੈ ਮਕਾਨਾਂ ਦਾ। ਹੁਣ ਤਾਂ ਫਿਰ ਪੋਚੇ ਲੱਗਣ ਲੱਗ ਗਏ ਪੱਥਰਾਂ ਨੂੰ। ਬਈ ਜਿਹੜਾ ਲਿਪਣਾ, ਪੈਰਾਂ ਪਰ ਬਹਿ ਕੇ ਧਾਰ ਕੱਢਣੀ, ਪੈਰਾਂ ਪਰ ਬੈਠ ਕੇ ਜਾਂ ਪੀੜ੍ਹੀ 'ਤੇ ਬੈਠ ਕੇ ਭਾਂਡੇ ਮਾਂਜਣੇ, ਕੱਪੜੇ ਧੋਣੇ, ਇਹ ਸਾਰਾ ਕੰਮ ਬੈਠਕ ਉਠਕ ਬੈਠਕ ਦਾ ਸੀਗਾ। ਹੁਣ ਜਿਹੜੀਆਂ ਅੱਜ ਦੀਆਂ ਧੀਆਂ ਨੂੰ ਹੈ, ਜਦੋਂ ਅੱਜ ਦੀ ਧੀ ਨੂੰ ਪ੍ਰੈਗਨੈਂਟ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਡਾਕਟਰ ਉਹਨੂੰ ਬੈੱਡ ਰੈਸਟ ਕਹਿੰਦੇ ਨੇ ਵੀ ਭਾਈ ਤੈਂ ਬੈੱਡ ਤੋਂ ਪੈਰ ਨਹੀਂ ਲਾਉਣਾ।
ਠੀਕ ਹੈ, ਖੁਰਾਕ ਕੁੜੀਆਂ ਨੇ ਉਹੀ ਖਾਣੀ ਆ, ਖੁਰਾਕ ਉਹੀ ਖਾਣੀ ਹੈ, ਬੈੱਡ ਰੈਸਟ ਦੱਸ ਦੇਣੀ ਹੈ। ਬੈੱਡ ਰੈਸਟ ਤਾਂ ਪਹਿਲਾਂ ਹੀ ਉਹਨਾਂ ਨੂੰ ਹੁੰਦੀ ਉਹ ਹੈ, ਮਸ਼ੀਨ 'ਚ ਉਹਨਾਂ ਨੇ ਕੱਪੜੇ ਧੋਣੇ ਆ, ਖੜ੍ਹੀਆਂ ਖੜ੍ਹੀਆਂ ਗੈਸਾਂ 'ਤੇ ਰੋਟੀਆਂ ਲਾਉਣੀਆਂ, ਖੜ੍ਹ ਕੇ ਹੀ ਉਹਨਾਂ ਨੇ ਪੋਚੇ ਲਾਉਣੇ ਆ। ਉਦੋਂ ਬਾਅਦ ਰੱਬ ਤੁਹਾਡਾ ਭਲਾ ਕਰੇ, ਜੋ ਵੀ ਘਰ ਦਾ ਕੰਮ ਕਾਜ ਹੈ, ਪਸ਼ੂਆਂ ਦਾ ਕੰਮ ਉਹਨਾਂ ਨੇ ਨਹੀਂ ਕਰਨਾ। ਅਗਲਾ ਕਹਿੰਦਾ ਨਾ ਜਵਾਕ ਹੋਣੇ ਵਾਲਾ ਭਾਈ, ਪਸ਼ੂਆਂ 'ਚ ਨਾ ਭੇਜਿਓ ਧੀ ਨੂੰ ਉਹਨੂੰ। ਠੀਕ ਹੈ, ਧਾਰਾਂ ਉਹਨਾਂ ਨੇ ਨਹੀਂ ਕੱਢਣੀਆਂ। ਜੋ ਵੀ ਕੰਮ ਹੈ ਘਰ ਦਾ, ਜੇ ਕਰਨ ਦੀ ਮਜਬੂਰੀ ਵੀ ਹੋਵੇ ਕਿਸੇ ਨੂੰ ਤਾਂ ਖੜ੍ਹੇ ਖੜ੍ਹੇ ਹੈ। ਕੰਮ ਕਰਨ ਦੀ ਮਜਬੂਰੀ ਹੋਵੇ ਤਾਂ ਖੜ੍ਹੇ ਖੜ੍ਹੇ ਹੀ ਧੀ ਭੈਣ ਨੇ ਕੰਮ ਕਰਨਾ ਸਾਰਾ, ਕੋਈ ਉੱਠਕ ਬੈਠਕ ਨਹੀਂ ਉਹਦੀ ਹੈਗੀ। ਫਿਰ ਨੰਬਰ 2 'ਤੇ ਡਾਕਟਰ ਨੇ ਬੈੱਡ ਰੈਸਟ ਦੱਸ ਦੇਣੀ ਹੈ, ਡਾਕਟਰ ਨੇ ਖੁਰਾਕ ਕਹਿਣੀ ਹੈ ਭਾਈ ਠੀਕ ਖਾਓ ਆਪਣੀ, ਸਾਰਾ ਕੁਛ ਖਾਓ। ਫਿਰ ਉਹ ਪ੍ਰੋਬਲਮਾਂ ਜਿਹੜੀਆਂ ਸਾਰੀਆਂ ਉਹ ਧੀ ਭੈਣ ਨੂੰ ਆਉਂਦੀਆਂ ਨੇ, ਕਿਉਂਕਿ ਸਰੀਰ ਦੀ ਵਰਜਿਸ਼ ਨਹੀਂ ਹੁੰਦੀ, ਖੁਰਾਕ ਅਸੀਂ ਚੰਗੀ ਖਾਂਦੇ ਹਾਂ, ਪਰ ਜਿਹੜੀਆਂ ਅੱਜ ਦੀਆਂ ਚੰਗੀਆਂ ਖੁਰਾਕਾਂ ਹੈ ਉਹ ਪਹਿਲੀਆਂ ਖੁਰਾਕਾਂ ਦਾ ਮੁਕਾਬਲਾ ਨਹੀਂ ਕਰ ਸਕਦੀਆਂ। ਉਹਨਾਂ ਦੀਆਂ ਖੁਰਾਕਾਂ ਪਿਓਰ ਤੀਆਂ, ਪਹਿਲਾਂ ਬਜ਼ੁਰਗਾਂ ਦੀਆਂ ਖੁਰਾਕਾਂ ਪਿਓਰ ਤੀਆਂ, ਉਹਨਾਂ ਦੇ ਜਿਹੜੇ ਬੱਚੇ ਤੇ ਉਹ ਵੀ ਸਟਰੋਂਗ ਹੁੰਦੇ ਤੇ। ਨੰਬਰ 2 ਤੇ ਬੱਚੇ ਘਰ ਹੀ ਜਨਮ ਲੈ ਲੈਂਦੇ ਤੇ। ਹੁਣ ਅੱਜ ਦੀਆਂ ਜਵਾਕੜੀਆਂ ਨੂੰ ਬੈੱਡ ਰੈਸਟ ਰਹਿੰਦੀ 8-9 ਮਹੀਨੇ, ਉਦੋਂ ਬਾਅਦ ਜਵਾਕ ਵੀ ਜਾ ਕੇ ਹਸਪੀਟਲ ਹੁੰਦਾ ਹੈ। ਠੀਕ ਹੈ, ਹੁਣ ਤਾਂ ਕਿਤੇ ਨਾ ਕਿਤੇ ਭਾਈ ਦਰਦਾਂ ਵਾਲਾ ਵੀ ਕੰਮ ਚੱਕਿਆ ਗਿਆ, ਇੱਕ ਕੁਦਰਤੀ ਬੱਚੇ ਨੇ ਜਨਮ ਲੈਣਾ ਹੈ, ਉਹ ਵੱਖਰੀਆਂ ਗੱਲਾਂ ਹੁੰਦੀਆਂ। ਅਸੀਂ ਘਰੋਂ ਗਏ, ਜਾਂਦੀ ਸਾਰ ਗਲੂਕੋਸ ਲਾਇਆ ਡਾਕਟਰਾਂ ਨੇ, ਥੀਏਟਰ 'ਚ ਲੈ ਗਏ, ਆਪਰੇਸ਼ਨ ਕਰਿਆ, ਘੰਟੇ ਖੰਡ 'ਚ ਤੁਹਾਨੂੰ ਲਿਆ ਕੇ ਬੱਚਾ ਤੁਹਾਡੇ ਕੋਲ ਫੜਾ ਦੇਣਾ। ਇਹ ਅੱਜ ਕੱਲ੍ਹ ਦੇ ਜਣੇਪੇ ਨੇ। ਹੁਣ ਜਿਹੜੀ ਮੈਨੂੰ ਉਸ ਕੁੜੀ ਨੇ ਸਟੋਰੀ ਪਾਈ ਹੈ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਸਟੋਰੀ ਆਪਣੀ ਅਸਲ 'ਚ ਹੁਣ ਸ਼ੁਰੂ ਹੋਣ ਲੱਗੀ ਹੈ। ਬਈ ਮੈਂ ਪਹਿਲੀਆਂ ਬੀਬੀਆਂ ਨੂੰ ਕਹਿਦਾ ਬਈ ਤੁਸੀਂ ਆਪਣੀਆਂ ਸਿਹਤਾਂ ਨਾਲ, ਅੱਜ ਦੀਆਂ ਕੁੜੀਆਂ ਦਾ ਸਿਹਤਾਂ, ਆਪਣੀਆਂ ਸਿਹਤਾਂ ਨਾਲ, ਮੈਂ ਪੁਰਾਣੀਆਂ ਬੀਬੀਆਂ ਨੂੰ ਕਹਿੰਦੀ ਹਾਂ ਵੀ ਆਪਣੀਆਂ ਸਿਹਤਾਂ ਨਾਲ ਅੱਜ ਦੀਆਂ ਕੁੜੀਆਂ ਦੀ ਜਿਹੜੀ ਸਿਹਤ ਹੈ ਉਹਦਾ ਕਹਿੰਦੇ ਹੁੰਦੇ ਨੇ ਵੀ ਕੰਪੇਅਰ ਨਾ ਕਰਿਆ ਕਰੋ ਉਹਦੇ ਨਾਲ। ਤੁਹਾਡੇ 'ਚ ਪਾਵਰ ਵੱਧ ਤੀ, ਤੁਹਾਡੇ ਕੰਮ ਵੀ ਵੱਧ ਤੇ, ਅੱਜ ਕੁੜੀਆਂ 'ਚ ਜਾਨ ਘੱਟ ਹੈ, ਕੰਮ ਵੀ ਘੱਟ ਹੈ। ਹੁਣ ਬੱਚਿਆਂ ਨੂੰ 100-100 ਪ੍ਰੋਬਲਮ ਆ ਜਾਂਦੀਆਂ ਨੇ। ਉਹ ਕਹਿੰਦੀ ਵੀ ਜਵਾਕ ਮੇਰਾ, ਮੈਂ ਪ੍ਰੈਗਨੈਂਟ ਹਾਂ, ਕਹਿੰਦੀ ਵੀ ਫੇਰ ਵੀ ਜਵਾਕ ਮੇਰਾ, ਜਦ ਕੋਈ ਵੀ ਔਰਤ 3-4 ਮਹੀਨੇ ਦੀ ਪ੍ਰੈਗਨੈਂਟ ਹੁੰਦੀ ਹੈ, ਬੱਚਾ ਸਕੈਨ 'ਚ ਤਾਂ ਆਉਂਦਾ। ਕਹਿੰਦੀ ਮੇਰਾ ਬੱਚਾ ਸਕੈਨ 'ਚ ਵੀ ਨਹੀਂ ਥਾ ਆਉਂਦਾ।
ਕਹਿੰਦੀ ਵੀ ਇਹ ਦੇਖ ਲਓ, ਉਸ ਕੁੜੀ ਨੇ ਜੋ ਦੱਸਿਆ ਮੈਨੂੰ ਸਟੋਰੀ 'ਚ, ਕਹਿੰਦੀ ਮੇਰੀ ਸੱਸ ਨੇ ਮੇਰੀਆਂ ਖੁੱਚਾਂ ਖਾ ਲੀਆਂ। ਕਹਿੰਦੀ ਮੇਰਾ ਬੱਚਾ ਇੰਨਾ ਕੁ ਕਸੂਤਾ ਉਹ ਹੋਇਆ ਹੋਇਆ ਸੀ, ਕਹਿੰਦਾ ਮੇਰਾ ਬੱਚਾ ਪੇਡੂ 'ਚ ਜਾ ਰਿਹਾ, ਬੱਚਾ ਬਹੁਤ ਨੀਚੇ ਚਲੇ ਗਿਆ। ਇਹ ਜਿਹੜੀਆਂ ਪ੍ਰੋਬਲਮ ਹੈ ਧੀ ਭੈਣ ਨੂੰ, ਕਈ ਬੱਚੇ ਮਾਂ ਨੂੰ, ਕਈ ਬੱਚੇ ਬਹੁਤ ਭਿਆਨਕ ਰੂਪ ਧਾਰਨ ਕਰਾ ਦਿੰਦੇ ਨੇ। ਕਿਸੇ ਦਾ ਬੱਚਾ ਪੁੱਠਾ ਹੈ, ਕਿਸੇ ਦਾ ਸਿੱਧਾ ਹੈ, ਕਦੇ ਡਾਕਟਰ ਕੁਛ ਕਹਿ ਦਿੰਦੇ ਨੇ, ਕਦੇ ਕੁਛ ਕਹਿ ਦਿੰਦੇ ਨੇ, ਪਤਾ ਨਹੀਂ ਕੀ ਬਣਦਾ ਅੱਜ ਕੱਲ੍ਹ। ਮੈਨੂੰ ਤਾਂ ਇੰਨੀਆਂ ਗੱਲਾਂ ਬਾਰੇ ਪਤਾ ਵੀ ਨਹੀਂ, ਮੈਂ ਤੁਹਾਨੂੰ ਦੱਸਦੀ ਹਾਂ ਬਈ ਭੈਣ ਨੇ ਜੋ ਸਟੋਰੀ ਲਿਖੀ ਹੋਈ, ਕਹਿੰਦੀ ਵੀ ਮੇਰੀ ਸੱਸ ਕਹਿੰਦੀ ਭਾਈ ਤੂੰ ਤਾਂ ਡੱਕਾ ਨਹੀਂ ਤੋੜਦੀ, ਤੂੰ ਤਾਂ ਕੰਮ ਨਹੀਂ ਕਰਦੀ, ਅਸੀਂ ਤਾਂ ਆਪਣੇ ਟਾਈਮਾਂ 'ਚ ਐਕਣ ਤੁਹਾਡੇ ਵਾਂਗੂ ਮੰਜੇ ਤੋੜੇ ਨਹੀਂ ਹੈਗੇ, ਠੀਕ ਹੈ, ਸਾਡੇ ਤਾਂ ਸਮੇਂ ਇੰਨੇ ਵਧੀਆ ਤੇ ਅਸੀਂ ਤਾਂ ਕੰਮ ਕਰਦੀਆਂ ਕਰਦੀਆਂ ਜਵਾਕ ਜੰਮ ਦਿੰਦੀਆਂ ਤੀਆਂ, ਘਰੇ ਸਾਡੇ ਜਵਾਕ ਹੋ ਜਾਂਦੇ ਤੇ। ਕਹਿੰਦੀ ਮੇਰੇ ਪਰਿਵਾਰ ਨੇ, ਕਹਿੰਦੀ ਮੇਰੇ ਬੱਚਾ ਕੀ ਹੋਣੇ ਵਾਲਾ ਤਾਂ ਮੇਰੇ ਪਰਿਵਾਰ ਨੇ ਵੀ ਮੇਰਾ ਸਾਥ ਛੱਡਤਾ। ਕਹਿੰਦੀ ਮੈਂ ਇੰਨਾ ਔਖਾ ਰੋਂਦੀ ਧੋਂਦੀ ਨੇ ਘਰ ਦਾ ਕੰਮ ਕਰਨਾ, ਕਹਿੰਦੀ ਮੈਨੂੰ ਇੱਕੋ ਤਾਨਾ ਚੋਬਾ ਵੱਜਣਾ, ਸੱਸ ਵੱਲੋਂ ਇੱਕੋ ਤਾਨਾ ਚੋਬਾ ਹੋਣਾ ਵੀ ਸਾਡੇ ਟਾਈਮ 'ਚ ਤਾਂ ਭਾਈ ਤੁਹਾਡੇ ਵਾਲੇ ਪਖੰਡ ਕਿਸੇ ਨੇ ਨਹੀਂ ਲਾਏ, ਤੁਸੀਂ ਤਾਂ ਪਖੰਡੇ ਬਹੁਤ ਕਰਦੀ ਹੋ, ਤੁਸੀਂ ਤਾਂ ਦੁਨੀਆ ਤੋਂ ਲਹਿਦੇ ਜਵਾਕ ਜੰਮਣ ਲੱਗੀ ਹੋ, ਦੁਨੀਆ ਹੀ ਜਵਾਕ ਜੰਮਦੀ ਆ। ਇਹੀਆਂ ਜਿਹੀਆਂ ਗੱਲਾਂ ਫੇਰ ਸੱਸਾਂ ਕਰਨ ਲੱਗ ਜਾਂਦੀਆਂ ਨੇ। ਦੇਖੋ, ਮੈਂ ਕਿਤੇ ਨਾ ਕਿਤੇ ਇਹਨਾਂ ਗੱਲਾਂ ਨਾਲ ਥੋੜ੍ਹੀ ਬਹੁਤੀ ਸਹਿਮਤ ਵੀ ਹਾਂ ਬਈ ਜਿਹੜੀ ਨਾ ਸਾਨੂੰ ਬੈੱਡ ਰੈਸਟ ਡਾਕਟਰ ਦੱਸ ਦਿੰਦੇ ਨੇ, ਬੈੱਡ ਰੈਸਟ ਵੀ ਡਾਕਟਰ ਪੈਸੇ ਬਣਾਉਣ ਵਾਲਾ ਢੰਗ ਭਾਲਦੇ ਨੇ, ਵੀ ਪਤਾ ਵੀ ਜਾਂ ਬੈੱਡ ਰੈਸਟ ਕਰੂਗੀ, ਇੱਧਰ ਉੱਧਰ ਇਹਨੇ ਹਿੱਲਣਾ ਨਹੀਂ, ਇਹਨੇ ਹੋ ਜਾਣਾ ਜਾਮ, ਫਿਰ ਆਪਰੇਸ਼ਨ ਕਰਾ ਕੇ ਖਹਿੜਾ ਛੁੱਟੂ। ਇਹ ਵੀ ਇੱਕ ਖੇਡਾਂ ਖੇਡ ਹੁੰਦੀਆਂ ਨੇ ਸਾਡੇ ਨਾਲ। ਬਹੁਤੀਆਂ ਧੀਆਂ ਭੈਣਾਂ ਤਾਂ ਬੱਚੇ ਦੇ ਜਨਮ ਤੱਕ ਪੈਰਾਂ ਭਾਰ ਬੈਠ ਕੇ ਪੋਚੇ ਲਾਈ ਜਾਂਦੀਆਂ ਨੇ, ਭਾਵੇਂ ਢਿੱਡ ਨਾ ਗੋਡਿਆਂ ਜਾਵੇ, ਫਿਰ ਬੱਚਾ ਉਹ ਜਨਮ ਵੀ ਸੌਖਾ ਲੈ ਲੈਂਦਾ। ਪਰ ਮੈਂ ਇਹ ਕਹਿੰਦੀ ਆ ਵੀ ਜਿਹੜੀਆਂ ਅੱਜ ਦੀਆਂ ਧੀਆਂ ਭੈਣਾਂ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਅੱਜ ਕੱਲ੍ਹ ਦੇ ਬੱਚੇ ਬਾਈ ਸੱਚੀ ਗੱਲ ਹੈ ਬਹੁਤ ਔਖੇ ਆ ਜੰਮਣੇ, ਮਾਵਾਂ ਨੂੰ ਤੋੜ ਕੇ ਰੱਖ ਦਿੰਦੇ ਨੇ, ਬਹੁਤ ਔਖੇ ਆ। ਦਵਾਈਆਂ ਸ਼ੁਰੂ ਹੋ ਜਾਂਦੀਆਂ ਨੇ, ਪਰਹੇਜ਼ ਸ਼ੁਰੂ ਹੋ ਜਾਂਦੇ ਨੇ, ਬੈੱਡ ਰੈਸਟ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਡਾਕਟਰ ਕਹਿ ਦਿੰਦਾ ਆਹ ਨਾ ਕਰਿਓ, ਉਹ ਨਾ ਕਰਿਓ, ਡਰਾ ਲੈਂਦੇ ਨੇ ਡਾਕਟਰ। ਪਰ ਤੁਸੀਂ ਫੇਰ ਵੀ ਇਹਨਾਂ ਜਵਾਕੜੀਆਂ ਨਾਲ ਧੱਕਾ ਨਾ ਕਰਿਆ ਕਰੋ, ਆਪਣੇ ਵਾਸਤੇ ਨਾ ਪਾਇਆ ਕਰੋ ਵੀ ਸਾਡਾ ਟਾਈਮ ਇਹੋ ਜਿਹਾ ਤਾ, ਤੁਹਾਡਾ ਟਾਈਮ ਇਹੋ ਜਿਹਾ। ਹੁਣ ਸਭ ਨੂੰ ਇਹ ਪਤਾ ਹੈ ਵੀ ਉਹ ਸਮੇਂ ਕਿੱਦਾਂ ਦੇ ਤੇ ਅੱਜ ਵਾਲੇ ਸਮੇਂ ਕਿੱਦਾਂ ਦੇ ਆ।
ਠੀਕ ਹੈ ਜੀ। ਬੱਚਿਆਂ ਨੂੰ ਇਨਫੈਕਸ਼ਨਾਂ ਛੇਤੀ ਹੋ ਜਾਂਦੀਆਂ ਨੇ। ਬੱਚੇ, ਤੁਹਾਨੂੰ ਪਤਾ ਵੀ ਅੱਜ ਦੇ ਜਵਾਕ ਪਾਲਣੇ ਬਹੁਤ ਜ਼ਿਆਦਾ ਔਖੇ ਹੋਏ ਪਏ ਨੇ। ਅੱਗੇ ਜਵਾਕ ਮਿੱਟੀ 'ਚ ਰੁਲ ਖੁਲ ਕੇ ਪਲ ਜਾਂਦਾ ਤਾ, ਸਿੰਡਲ ਮਿੰਡਲ ਜਿਹੇ ਹੁੰਦੇ ਸੀਗੇ ਅੱਗੇ ਵਾਲੇ ਜਵਾਕ। ਅੱਜ ਦੇ ਜਵਾਕਾਂ ਨੂੰ ਤਾਂ ਤੁਸੀਂ ਮਾੜਾ ਜਿਹਾ ਛੱਡ ਦਿਓ, ਜਦ ਇਨਫੈਕਸ਼ਨਾਂ ਹੋ ਜਾਂਦੀਆਂ ਇਹਨਾਂ ਨੂੰ, ਇੰਨੇ ਅਲਝ ਜਾਂਦੇ ਨੇ, ਲੱਗੋ ਲੱਗ ਹੋ ਜਾਂਦੀ ਹੈ ਪੈਸੇ ਦੀ। ਬਈ ਜਿਹੜਾ ਅੱਜ ਦਾ ਸਮਾਂ ਹੈ ਤੇ ਪਹਿਲਾ ਸਮਾਂ, ਇਹਦਾ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਉਹ ਕੁੜੀ ਕਹਿੰਦੀ ਵੀ ਜਦੋਂ ਮੇਰਾ ਜਵਾਕ ਹੋਣੇ ਵਾਲਾ ਤਾਂ ਮੈਨੂੰ ਟੱਬਰ ਨੇ ਸੂਲੀ ਟੰਗ ਕੇ ਰੱਖਤਾ। ਤੁਸੀਂ ਇਹ ਕੰਮ ਨਾ ਕਰਿਆ ਕਰੋ। ਇਹ ਜਿਹੜਾ ਸਮਾਂ ਹੁੰਦਾ ਨਾ ਬੱਚੇ ਵਾਲਾ, ਬਹੁਤ ਹੀ ਭਾਗਾਂ ਵਾਲਾ ਸਮਾਂ ਹੁੰਦਾ, ਬਹੁਤ ਹੀ ਖੁਸ਼ੀ ਵਾਲਾ ਸਮਾਂ ਹੁੰਦਾ। ਸਾਨੂੰ ਪਰਮਾਤਮਾ ਧੀ ਦੀ ਦਾਤ ਬਖਸ਼ੇ ਭਾਵੇਂ ਬਖਸ਼ੇ ਪੁੱਤ ਦੀ, ਕੋਈ ਫਰਕ ਨਹੀਂ, ਪਰ ਮਾਂ ਨੇ ਤਕਲੀਫ ਉਨੀ ਓ ਕੱਟਣੀ ਹੈ। ਇਹ ਨਹੀਂ ਹੈਗਾ ਵੀ ਧੀ ਵੇਲੇ ਤਕਲੀਫ ਘੱਟ ਹੁੰਦੀ ਆ, ਪੁੱਤ ਵੇਲੇ ਜ਼ਿਆਦਾ ਹੁੰਦੀ ਆ, ਜਾਂ ਪੁੱਤ ਵੇਲੇ ਘੱਟ ਹੁੰਦੀ ਆ, ਧੀ ਵੇਲੇ ਜ਼ਿਆਦਾ ਹੁੰਦੀ ਆ। ਮਾਂ ਨੇ ਤਕਲੀਫ ਉਨੀ ਓ ਕੱਟਣੀ ਹੈ, ਭਾਵੇਂ ਜਨਮ ਧੀ ਲਵੇ ਭਾਵੇਂ ਲਵੇ ਪੁੱਤ। ਇਹ ਸਮੇਂ ਨੂੰ ਥੋੜ੍ਹਾ ਜਿਹਾ ਸੰਭਾਲ ਕੇ ਰੱਖਿਆ ਕਰੋ, ਕਿਉਂਕਿ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੁੰਦੀ ਹੈ ਧੀ ਭੈਣ ਨੂੰ ਐਦਾਂ ਦੇ ਸਮੇਂ 'ਚ, ਜਦੋਂ ਧੀ ਭੈਣ ਪ੍ਰੈਗਨੈਂਟ ਹੋਵੇ। ਉਹਨੂੰ ਖੁਸ਼ੀ ਵੀ ਚਾਹੀਦੀ ਹੈ, ਕਿਉਂਕਿ ਜੇ ਉਹ ਤੁਹਾਡੇ ਕਲੇਸ਼ ਦੀ ਹਰਦਮ ਸ਼ਿਕਾਰ ਰਹੂਗੀ, ਫਿਰ ਬੱਚਾ ਵੀ ਉੱਦਾਂ ਦਾ ਹੀ ਪੈਦਾ ਹੋਊਗਾ। ਧੀ ਭੈਣ ਦੇ ਸਰੀਰ 'ਤੇ ਵੀ, ਦਿਲ ਦਿਮਾਗ 'ਤੇ ਬਹੁਤ ਬੜਾ ਅਸਰ ਪੈ ਜਾਂਦਾ ਹੈ, ਕਿਉਂਕਿ ਜਦੋਂ ਧੀ ਭੈਣ ਇੱਕ ਪ੍ਰੈਗਨੈਂਟ ਹੁੰਦੀ ਹੈ, ਉਹ ਸਮਾਂ ਬੜਾ ਨਾਜ਼ੁਕ ਹੁੰਦਾ ਹੈ। ਜੇ ਅਸੀਂ ਐਦਾਂ ਹੀ ਕੁੱਤ ਕਲੇਸ਼ ਰੱਖੀਏ ਘਰ 'ਚ ਵੀ ਤੁਸੀਂ ਤਾਂ ਭਾਈ ਐਂ ਕਰਦੀਆਂ ਹੋ, ਅਸੀਂ ਤਾਂ ਐਂ ਕਰਿਆ ਨਹੀਂ, ਇਹ ਚੀਜ਼ਾਂ ਧੀਆਂ ਭੈਣਾਂ ਫਿਰ ਦਿਮਾਗ 'ਤੇ ਲੈ ਜਾਂਦੀਆਂ ਨੇ। ਜਿਹੜੀਆਂ ਤਾਂ ਹੁੰਦੀਆਂ ਨੇ ਢੀਠ, ਉਹ ਤਾਂ ਸੱਸ ਦਾ ਮੁਕਾਬਲਾ ਕਰ ਲੈਂਦੀਆਂ ਨੇ। ਜਿਹੜੀਆਂ ਸਾਊ ਧੀਆਂ ਭੈਣਾਂ ਹੁੰਦੀਆਂ, ਉਹ ਅੰਦਰੇ ਅੰਦਰ ਖੁਰੀ ਜਾਂਦੀਆਂ ਨੇ। ਉਹਦੇ ਨਾਲ ਫਿਰ ਬੱਚੇ 'ਤੇ ਬਹੁਤ ਬੜਾ ਅਸਰ ਪੈਂਦਾ ਹੈ, ਧੀ ਭੈਣ 'ਤੇ ਬਹੁਤ ਬੜਾ ਅਸਰ ਪੈਂਦਾ ਹੈ। ਠੀਕ ਹੈ ਜੀ। ਇਹ ਕੰਮ ਨਾ ਕਰਿਆ ਕਰੋ। ਦੇਖੋ, ਤੁਹਾਡੇ ਹੀ ਬੱਚੇ ਹੁੰਦੇ ਨੇ, ਉਹ ਕਿਹੜਾ ਕਿਸੇ ਹੋਰ ਦਾ ਬੱਚਾ ਹੁੰਦਾ ਬਈ ਸਾਨੂੰ ਬੜਾ ਖੁਸ਼ੀ ਨਾਲ ਰਹਿਣਾ ਚਾਹੀਦਾ। ਇਹ ਬਹੁਤ ਜ਼ਰੂਰੀ ਹੈ। ਉਹਨਾਂ ਦਿਨਾਂ 'ਚ ਧੀ ਭੈਣ ਬਹੁਤ ਖੁਸ਼ ਰਹੇ, ਠੀਕ ਹੈ, ਪਾਠ ਵੀ ਕਰਦੀ ਰਹੇ, ਮੌਜ ਮਸਤੀ ਵੀ ਕਰਦੀ ਰਹੇ। ਜੇ ਹੁਣ ਇਹਨਾਂ ਦਿਨਾਂ 'ਚ ਕਲੇਸ਼ ਹੋਊਗਾ ਤਾਂ ਜ਼ਰੂਰ ਕਿਤੇ ਨਾ ਕਿਤੇ ਬੱਚੇ 'ਤੇ ਔਰ ਮਾਂ 'ਤੇ ਅਸਰ ਪੈਂਦਾ ਹੈ। ਇਹ ਗੱਲਾਂ ਛੋਟੀਆਂ ਛੋਟੀਆਂ ਕੁਛ ਵੀ ਨਹੀਂ ਹੈਗੀਆਂ। ਤੁਸੀਂ ਕਲੇਸ਼ ਪਾਓਗੇ, ਬੱਚੇ ਨੇ ਤਾਂ ਵੀ ਜਨਮ ਲੈ ਲੈਣਾ, ਜਿਹੜੀ ਚੀਜ਼ ਨੇ ਆਉਣਾ ਉਹਨੇ ਤਾਂ ਆ ਕੇ ਹੀ ਰਹਿਣਾ। ਤੁਸੀਂ ਖੁਸ਼ੀ-ਖੁਸ਼ੀ ਉਸ ਧੀ ਭੈਣ ਨਾਲ ਰਹੋਗੇ, ਬੱਚੇ ਨੇ ਤਾਂ ਵੀ ਜਨਮ ਲੈ ਲੈਣਾ। ਠੀਕ ਹੈ ਬਈ। ਜਾਣੀ ਇੰਨਾ ਕਹਿੰਦੇ ਹੁੰਦੇ ਆ ਕਲੇਸ਼ ਦਾ ਮੂੰਹ ਕਾਲਾ ਹੁੰਦਾ, ਇੰਨਾ ਕਲੇਸ਼ ਨਾ ਕਰਿਆ ਕਰੋ ਬਈ। ਕਦੇ ਵੀ ਕੰਪੇਅਰ ਨਾ ਕਰਿਆ ਕਰੋ, ਫਲਾਣਾ ਆਏ ਧਮਕਾ ਆਏ। ਕਈ ਵਾਰ ਅਸੀਂ ਲੋਕਾਂ ਦੀਆਂ ਮੂੰਹਾਂ ਦੇ ਵਾਸਤੇ ਦੇਣ ਲੱਗ ਜਾਂਦੇ ਹਾਂ ਵੀ ਲੈ ਫਲਾਣੀ ਦੇ ਵੀ ਤਾਂ ਜਵਾਕ ਹੋਇਆ, ਉਹ ਤਾਂ ਐਂ ਕਰਦੀ ਨਹੀਂ। ਦੇਖੋ, ਕਿਸੇ ਦੀਆਂ ਮਜਬੂਰੀਆਂ ਹੁੰਦੀਆਂ, ਕਿਸੇ ਦਾ ਸਰੀਰ ਝੱਲਦਾ ਹੁੰਦਾ, ਕਿਸੇ ਦਾ ਨਹੀਂ ਝੱਲਦਾ ਹੁੰਦਾ, ਆਪਣਾ ਆਪਣਾ ਸਰੀਰ ਹੁੰਦਾ। ਠੀਕ ਹੈ ਜੀ।
ਸੋ ਇਹੀ ਗੱਲਾਂ ਨੇ ਬਈ, ਜਾਣੀ ਬਹੁਤ ਉਹ ਕੁੜੀ ਨੇ ਤਰਸਾਊ ਜਿਹਦੀਆਂ ਗੱਲਾਂ ਲਿਖੀਆਂ ਹੋਈਆਂ। ਗੱਲਾਂ ਤਾਂ ਹੋਰ ਵੀ ਪੰਜ ਸੱਤ ਹੋਰ ਲਿਖੀਆਂ ਹੋਈਆਂ ਤੀਆਂ, ਕਾਹਨੂੰ ਆਪਾਂ ਨੇ ਕਰਨੀਆਂ। ਬਈ ਥੋੜ੍ਹਾ ਜਿਹਾ ਦੇਖ ਕੇ, ਆਪਣਾ ਹੀ ਘਰ ਪਰਿਵਾਰ ਹੁੰਦਾ। ਜੇ ਅਸੀਂ ਰਲ ਮਿਲ ਕੇ ਰਹੀਏ, ਪਿਆਰ ਨਾਲ ਰਹੀਏ, ਤਾਂ ਸਾਡਾ ਪਰਿਵਾਰ ਵੀ ਵੱਧਦਾ ਫੁੱਲਦਾ। ਨਹੀਂ ਫਿਰ ਜਦੋਂ ਕਲੇਸ਼ ਰਹਿਣਾ ਨਾ ਪ੍ਰੈਗਨੈਂਸੀ ਦੇ ਟਾਈਮ, ਫਿਰ ਬੱਚਾ ਵੀ ਉਹੋ ਜਿਹਾ ਹੀ ਮਰਦਾਰ ਜਿਹਾ ਹੀ ਜਨਮ ਲੈਂਦਾ ਹੈ, ਚਚਰਾਟੇ ਜਿਹੇ ਸੁਭਾਅ ਵਾਲਾ। ਠੀਕ ਹੈ ਵੀ ਇੱਦਾਂ ਨਾ ਕਰਿਆ ਕਰੋ। ਇਹਨਾਂ ਦਿਨਾਂ ਵਿੱਚ ਨੂੰਹ ਨੂੰ ਸੱਸ ਦੀ ਬਹੁਤ ਲੋੜ ਹੁੰਦੀ ਆ, ਆਪਣੇ ਘਰ ਵਾਲੇ ਦੀ ਬਹੁਤ ਲੋੜ ਹੁੰਦੀ ਆ। ਪਿਆਰ ਨਾਲ ਰਿਹਾ ਕਰੋ ਇਹਨਾਂ ਨਾਲ। ਠੀਕ ਹੈ ਜੀ। ਚਲੋ ਮਹਾਰਾਜ ਸਭ ਨੂੰ ਧੀਆਂ ਪੁੱਤਾਂ ਦੀ ਦਾਤ ਬਖਸ਼ੇ, ਕੋਈ ਧੀਆਂ ਪੁੱਤਾਂ ਤੋਂ ਵਾਂਝਾ ਨਾ ਰਹੇ। ਸੱਚੇ ਪਾਤਸ਼ਾਹ ਸਭ ਦੇ ਘਰ ਬੱਚਿਆਂ ਦੀਆਂ ਕਿਲਕਾਰੀਆਂ ਗੂੰਜਣ। ਪਰ ਬਹੁਤ ਗੱਲਾਂ ਸਾਡੇ ਔਰਤਾਂ ਦੇ ਹੱਥ ਹੈ। ਠੀਕ ਹੈ ਜੀ। ਆਦਮੀਆਂ ਨੂੰ ਇਹਨਾਂ ਗੱਲਾਂ ਦਾ ਇੰਨਾ ਨਹੀਂ ਪਤਾ ਹੁੰਦਾ, ਜਿਵੇਂ ਅਸੀਂ ਉਹਨਾਂ ਨੂੰ ਸਿਖਲਾਈ ਦੇ ਦੂੰਗੇ, ਉਹਨਾਂ ਨੇ ਉੱਦਾਂ ਹੀ ਸੱਚ ਮੰਨ ਜਾਣਾ। ਔਰਤਾਂ ਨੂੰ ਹੀ ਇਹਨਾਂ ਗੱਲਾਂ ਦੀ ਜਾਣਕਾਰੀ ਹੁੰਦੀ ਹੈ। ਠੀਕ ਹੈ ਜੀ। ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।